ਵਾਹਿਗੁਰੂ ਵਾਹਿਗੁਰੂ, ਬੱਚੇ ਨੂੰ ਤੰਦਰੁਸਤੀਆਂ ਦੇ ਰੱਬਾ।
ਵੀਨੂੰ, ਬੀਬੀ ਨੂੰ ਸੋਹਣੇ ਕੱਪੜੇ ਲਿਆ ਦੋ।
ਮੈਨੂੰ ਸੂਟ ਲਿਆ ਕੇ ਦਿੰਦਾ ਹੈ। ਬੱਚੇ ਨੂੰ ਰਾਜੀ ਖੁਸ਼ੀ ਰੱਖ ਗੁਰੂ ਮਹਾਰਾਜ, ਮੈਨੂੰ ਸੂਟ ਲਿਆ ਕੇ ਦਿੰਦਾ ਹੈ।
ਚਲੋ ਲਿਆਓ ਸੂਟ ਬੇਬੇ ਦਾ। ਹਾਂ ਹਾਂ, ਗੱਡੀ ਤੇ ਜਾਓ ਤੁਸੀਂ।
ਹਾਂ, ਲਿਆ ਪੁੱਤ। ਹਾਂ, ਬਾਪ ਨੂੰ ਨਹੀਂ ਲੱਖਣ, ਦਾਦੇ ਨੂੰ ਨਹੀਂ ਲੱਖਣ, ਜਾਂ ਤੈਨੂੰ ਤਾਂ ਲੱਖਣ ਹੈ ਪੁੱਤ, ਜਾਂ ਲਿਆ ਕੇ ਦੇ। ਖੋਲ ਤਾਂ ਲੈਂਦਾ ਅਗਲੇ ਨੂੰ ਚਾਬੀ ਨਾ ਜੈ।
ਜੈ ਮਾਤਾ ਦੀ।
ਕੰਜਰਾ ਠੰਡ ਲੱਗੀ ਪਈ ਹੈ, ਚੋਦਾ ਸੂਟ ਲਿਆ ਕੇ ਦੇਣ ਦਾ।
ਹੈਂ? ਜਾਓ ਗੱਡੀ ਤੇ ਜਾਓ, ਸੂਟ ਲਿਆ ਦੋ ਬੇਬੇ ਦਾ। ਕਿੱਥੇ ਬੇਬੇ ਦਾ ਸੂਟ?
ਚੋਦਾ ਬਣੇ ਸੂਟ ਲਿਆ ਕੇ ਦੇਣ ਦਾ ਠੰਡ ਲੱਗੀ ਪਈ ਹੈ।
ਉੱਥੇ ਕਾਹਨ ਹੈ? ਹਾਂ, ਲੈ ਕੇ ਆਓ।
ਚੋਦਾ ਬਣੇ ਸੂਟ ਲਿਆ ਕੇ ਦੇਣ ਦਾ ਠੰਡ ਲੱਗੀ ਪਈ ਹੈ। ਆਇਆ ਜਿਹਾ ਲਿਆ ਦੇ।
ਇਹ ਤਾਂ ਗੰਦਾ ਹੈ ਕਹਿੰਦਾ। ਕੀ ਹੈ ਇਹ ਬੇਬੇ ਦਾ ਸੂਟ ਜਿਹੜਾ ਪਾ ਰੱਖਿਆ? ਹਾਂ।
ਚੰਗਾ ਸੋਹਣਾ ਸੋਹਣਾ ਲਿਆ ਦੇ।
ਹਾਂ। ਓਕੇ ਬੇਬੀ। ਹਾਂ, ਲੈ ਆਓ, ਲਿਆਓ ਲਿਆਓ, ਛੇਤੀ ਆ ਜਾਓ। ਹਾਂ, ਤੇਰੇ ਸ਼ੂ ਹਾਂ ਨੀ? ਕਿੱਥੇ ਨੇ? ਲੈ ਕੇ ਆਓ ਪਹਿਲਾਂ ਸ਼ੂ ਲਿਆ, ਤੇਰੇ ਸ਼ੂ ਪਾਵਾਂ ਮੈਂ।
ਇੱਧਰ ਤੇ ਨਾਨੀ ਨੇ ਅੱਟ ਕਰੀ ਹੈ ਸੂਟਾਂ ਦੀ। ਸੜਿਆ ਜਿਹਾ ਨਹੀਂ ਮੈਂ ਪਾਉਂਦੀ, ਸੋਹਣਾ ਲਿਆ ਕੇ ਦੇਈਂ। ਅਗਲੇ ਦੀ ਚਾਬੀ ਨਾਲ ਗੱਡੀ ਨਹੀਂ ਖੁੱਲਦੀ।
ਉੱਥੇ ਗੱਲਾਂ ਕਰਦਾ ਕੰਧ ਨਾਲ, ਸੂਟ ਦੇ ਦੇ ਕਹਿੰਦਾ ਬੇਬੇ ਨੂੰ।
ਲਿਆ ਵੀ ਸੂਟ ਲੈ, ਸੂਟ
ਲਿਆਓ ਸੂਟ ਤਾਂ ਦੇ ਦੋ ਨਾ।
ਲੈ, ਸੂਟ ਦੇ ਦੇ, ਲੈ ਸੂਟ। ਕੀ?
ਹਾਨੀ ਸੂਟ ਹਾਨੀ।
ਮੈਨੂੰ ਸੂਟ ਦੇ ਦੇ ਪੁੱਤ। ਲੈ ਕੇ ਨਹੀਂ ਆਇਆ? ਜਾਂ ਲੈ ਕੇ ਆ। ਹੈ ਨਹੀਂ ਗੇ ਸੂਟ?
ਉਹ ਸੂਟ ਤਾਰ ਲਿਆ।
ਤੇਰੀ ਨਾਨੀ ਨੂੰ ਕਹਿ। ਉਹ ਤਾਂ ਨਿੱਕੇ ਜਿਹੇ ਨੇ, ਤੂੰ ਪਾ ਲੈ।
Vinnu ਉਹ ਲਿਆ ਦੇ ਦੂਜਾ। Vinnu ਉਹ ਪਿਆ ਤਾਰ ਤੇ ਉੱਧਰ, ਉਹ ਲਿਆ ਦੋ। ਉਹ ਪਿਆ ਬੇਬੇ ਦਾ ਸੂਟ ਉੱਧਰ, ਉਹ ਲਿਆ ਦੇ।
ਕਿੱਥੋਂ ਆਉਣਗੀਆਂ ਨੇ ਤੈਨੂੰ? ਤੈਨੂੰ ਕੱਦ ਵਾਰਨੇ ਨੂੰ ਕਿੱਥੋਂ ਆਉਣਗੀਆਂ ਨੇ?
ਜੇ ਲਿਆ।
ਕਿੱਥੋਂ?
ਹਾਂ, ਲਿਆ।
ਕਿਉਂ ਕਿਉਂ ਵੱਡਾ ਇੱਧਰ ਤੇਰੇ ਬਾਪ ਨੇ ਦੁਕਾਨ ਕਰੀ ਹੈ ਸੂਟਾਂ ਦੀ, ਤੇਰੇ ਦਾਦੇ ਨੇ ਦੁਕਾਨ ਕਰੀ ਹੈ ਸੂਟਾਂ ਦੀ ਇੱਧਰ।
ਆ ਦੇ ਲੈ, ਕਿਉਂ ਲੈ ਕੇ ਦਿੰਦਾ ਪੁਰਾਣਾ ਚੋਦਿਆ ਵੜਕਦਾ। ਲੈ ਦੇ ਲੈ, ਬੜੀ ਹਰਾਮੀ ਹੈ। ਪੱਕਾ ਗੱਡੀ ਤੇ ਧਰ ਕੇ ਲਿਆ ਕੇ ਦਿੰਦਾ ਹੈ। ਮਾਸ ਕੇ ਆਈ ਜਾਂਦੀ ਹੈ। ਕਦੀ ਆ- ਕਦੀ ਆਈ ਲਿਆ ਦੇ।
ਲਿਆਓ ਲਿਆਓ। ਕਿ ਬੇਬੇ ਆ ਲਓ ਸੂਟ ਦੇ ਦੋ ਬੇਬੇ ਨੂੰ।
ਦਾ ਕਰ, ਬੜੀ ਹਰਾਮੀ ਹੈ।
ਦੇ ਦੋ।
ਹਾਂ ਹਾਂ ਹੈ। ਇਹ ਜਿਵੇਂ ਕੀ ਕਰਾਂ ਪੁਰਾਣੇ
ਰੈਡੀਮੇਡ ਸੂਟ ਲਿਆ ਕੇ ਦਿੱਤਾ ਤੈਨੂੰ, ਬਣਿਆ ਬਣਾਇਆ ਲਿਆ ਕੇ ਦਿੱਤਾ ਨਾਲੇ ਮੁੱਲ ਦਾ, ਹੈਨਾ ਵੀਨੂੰ?
ਨਵੇਂ ਲਿਆ ਕੇ ਦੇ। ਅਹ ਪੁਰਾਣੇ ਦਿੰਦੇ ਨੇ, ਨਵੇਂ ਸੋਹਣੇ ਨਹੀਂ ਲਿਆ ਕੇ ਦਿੰਦੇ। ਬੜਾ ਹਰਾਮੀ ਹੈਗਾ, ਬੜਾ ਲੁੱਚਾ ਹੈਗਾ ਪੱਕਾ। ਮੈਂ ਕੀ ਕਰਾਂ ਪੁਰਾਣਾ ਨੂੰ, ਤੇਰੀ ਮਾਂ ਨੂੰ ਦੇ ਦੇ। ਸੋ ਸੋਹਣੇ ਲਿਆ ਕੇ ਦੇ।
ਕਿ ਤੂੰ ਪਾ। ਵੀਨੂੰ ਕਹਿ ਬੇਬੇ ਨੂੰ ਕਹਿ ਪਾ ਬੇਬੇ ਸੂਟ। ਹਾਂ ਹੈ ਹਾਂ ਹੋਰ ਲਿਓ ਪੁੱਤ।
ਬੜਾ ਖਰਾਬ ਹੈ ਤੂੰ ਤਾਂ। ਨਾ ਨਾ, ਹੁਣ ਹੋਰ ਲਿਆ ਕੇ ਦਿੰਦੇ।
ਹਾਂ ਨਹੀਂ ਬਸ ਇਹ ਨਹੀਂ ਲਿਆਉਣੇ ਬਸ ਆ ਬਸ ਨਾ ਨਾ ਇਹ ਤਾਂ ਤੌਲੀਆ।
ਬਸ।
ਇਹ ਤਾਂ ਕੀ ਕਰੇਗਾ? ਬੇਬੇ ਕੀ ਕਰੂਗੀ ਤਾਂ?
ਆ ਤੇਰੀ ਮਾਂ ਨੂੰ ਦੇ ਦੇ।
ਇਹ ਮੈਨੂੰ ਦੇ ਦੋ, ਮੰਮਾ ਨੂੰ ਦੇ ਦੋ ਇਹ।
ਮੈਂ ਕੀ ਕਰਾਂ ਛੜਿਆ ਜੇ ਨੂੰ?
ਮੰਮਾ ਨੂੰ ਦੇ ਦੋ ਇਹ।
ਮੈਂ ਤਾਂ ਲਿਆਈ ਆਪਦੇ ਸੋਹਣੇ, ਮੈਂ ਨਹੀਂ ਪਾਉਂਦੀ ਛੜੇ ਜੇ।
ਆਹ ਕੀ ਕਰਦਾ?
ਮੈਂ ਨਹੀਂ ਪਾਉਂਦੀ ਛੜੇ ਜੇ।
ਨਾ ਕੇ ਆਏਗਾ?
ਮੈਂ ਮੈਂ ਤਾਂ ਲਿਆਈ ਸੋਹਣੇ ਸੋਹਣੇ ਆਪਦੇ।
ਹੈਂ? ਕੀ ਕਰੇਗਾ ਤੂੰ? ਨਹਾਏਗਾ? ਤੇਰਾ ਤੌਲੀਆ ਕਿੱਥੇ ਆ? ਤੇਰਾ ਤੌਲੀਆ ਕਿੱਥੇ ਆ?
ਮੈਂ ਤਾਂ ਆਪਦੇ ਲਿਆਈ ਸੋਹਣੇ ਸੋਹਣੇ, ਮੈਂ ਛੜੇ ਜੇ ਪਾਉਂਦੀ ਨਹੀਂ।
ਇਹ ਤਾਂ ਮੰਮਾ ਦਾ ਹੈ। ਉਹ ਸੀ ਤੇਰਾ ਉਧਰ। ਹਾਂ
ਚੱਕ ਇਹਨਾਂ ਨੂੰ, ਚੱਕ ਚੱਕ। ਆ ਤੇਰੀ ਮਾਂ ਨੂੰ ਦੇ ਦੇ।
ਨਹਾ ਲੋ।
ਤੇਰੀ ਨਾਨੀ ਨੂੰ ਦੇ ਦੇ, ਨਾਨੀ ਨੂੰ।
ਮੈਨੂੰ ਪਹਿਲਾਂ ਬੇਬੇ ਨੂੰ ਇਹ ਕਿ ਚੁੱਪ ਬੇਬੇ ਕਹੀਂ ਬੇਬੇ ਨੂੰ ਨਹਾਏਗਾ?
ਆ ਨਹਾਉਣ ਜਾਂਦੇ। ਮੈਂ ਕਿਹਾ ਬਿੱਲੇ ਨੇ ਇੱਥੇ ਚੂਹੇ ਆ, ਇੱਥੇ ਚੂਹੇ ਨੇ।
ਫੇਰ ਨਹਾਵਾਂਗੇ ਆਪਾਂ, ਧੁੱਪ ਆ ਜਾਂਦੇ ਸਮਾਰ ਕੇ।
ਚੂਹੇ ਨਾ ਪਿਆ ਗਿੱਲੇ ਚ ਡਿੱਗ ਜੂ।
ਕਿੱਥੇ ਨਹਾਏਗਾ?
ਬੜਾ ਕੇ ਫੜ ਲੈ।
ਕਿੱਥੇ ਬੇਬੀ? ਗੇਟ ਵੀ ਲਾ ਲਿਆ, ਗੇਟ ਤਾਂ ਖੋਲ ਦੇ। ਅੱਜ ਆਪਾਂ ਫੇਰ ਨਹਾਵਾਂਗੇ ਦੋਨੇ ਭਾਈ। ਆ ਜਾ ਚੰਗਾ, ਆਪਾਂ ਨਹਾਉਣੇ, ਪਾਣੀ ਤਾਂ ਛੱਡ ਲਈ, ਕੱਪੜੇ ਲੈ ਆਈਏ ਉੱਥੋਂ। ਆ ਜਾ, ਹਜੇ ਕੱਪੜੇ ਤਾਂ ਲੈ ਆਈਏ। ਹੋਰ ਕੱਪੜੇ ਨਹੀਂ ਪਾਉਂਦਾ ਨਾ ਕਿ ਫਿਰ?
ਫੇਰ ਨਹਾਵਾਂਗੇ। ਹਾਂ, ਚੱਲ ਤੂੰ ਬੇਬੇ ਲਈ- ਬੇਬੇ ਨੂੰ ਕਹਿ ਕੇ ਬੇਬੇ ਆ ਸੂਟ ਪਾਓ। ਬੇਬੇ ਨੂੰ ਜੱਫੀ ਪਾ ਕੇ ਕਹੀਂ ਕਿ ਬੇਬੇ ਆਹ ਸੂਟ ਪਾ ਲਓ ਨਾ। ਗਿਆ।
ਆ ਤੇਰੀ ਨਾਨੀ ਨੂੰ ਦਿਆ, ਮੈਂ ਨਹੀਂ ਪਾਉਂਦੀ ਛੜੇ ਜੇ, ਸੋਹਣੇ ਲੈ ਕੇ ਦੇ।
ਆਏ, ਇਹਦਾ ਕੀ ਕਰਦਾ ਹੁਣ? ਉਹ ਡਿੱਗ ਗਿਆ। ਇਹ ਕਿਉਂ ਡਿੱਗ ਗਿਆ?
ਮੇਰੇ ਕਰਮਾਂ ਚ ਇਹੀ ਜੀ ਨੇ ਛੜੇ ਭਲੇ ਜੇ।
ਇਹ ਕਿਉਂ ਡਿੱਗ ਗਿਆ?
ਸੋਹਣੇ ਲੈ ਕੇ ਦੇ।
ਗਧਾ, ਇੱਥੇ ਨਾ ਚੜਿਆ ਕਰ ਤੂੰ।
ਮੰਮਾ, ਮੈਂ ਬੂਟੀਆ।
ਹਾਂ, ਬੈਲੂਨ ਫੁੱਟ ਗਿਆ।
ਮੰਮਾ।
ਹਾਂ।
ਮੈਂ ਦੁਆ ਦੁਆ।
ਪਾਊਡਰ ਦੇਖਦਾ।
ਨਾ, ਮੈਂ ਦੁਆ ਦੁਆ।
ਲੱਤ ਮਾਰ ਦੇਗਾ। ਚਲ ਆਪਾਂ ਸੋਹਣੇ ਕੱਪੜੇ ਪਾਈਏ ਨਾ ਕੇ।
ਬਦਿਆ। ਮੰਮਾ, ਆਟੋ।
ਕੀ ਹੈ ਇਹ?
ਟੂ।
ਲੋਸ਼ਨ।
ਮੈਂ ਦੁਆ ਦੁਆ।
ਕੀ ਹੈ ਇਹ? ਆ ਕੀ ਹੈ ਕਿ ਪਾਊਡਰ?
ਮੈਂ ਦੋ।
ਹਜੋ।
ਮਤੀ ਦੁਆ ਮਾਉਤੇ।
ਆਈ।
ਨਤੀ ਦੁਆ ਦੇ ਮੋਤੀ ਦੁਆ। ਦੁਆ ਦੇ।
ਹਾਂ।